ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਤੇ ਉਮੀਦ ਆ ਬਾਈ ਠੀਕ ਠਾਕ ਹੋਵੋਗੇ, ਫਿੱਟ ਫਾਟ ਹੋਵੋਗੇ। ਹੋਰ ਸੁਣਾਓ ਕਾਇਮ ਆ? ਤੇ ਅੱਜ ਬਾਹਰ ਕੱਢੀਆਂ ਸੀਗੀਆਂ ਸਾਰੀਆਂ, ਕਿਉਂਕਿ ਅੱਜ ਮੈਂ ਕਿਹਾ ਚੱਲ ਹਵਾ ਜੀ ਲੱਗ ਜੂ, ਉੱਦਾਂ ਵੀ ਹਵਾ ਠੰਡੀ ਵੀ ਚੱਲਦੀ ਸੀ ਅੱਜ। ਮੈਨੂੰ ਐਂ ਹੋ ਗਿਆ, ਮੈਂ ਕਿਹਾ ਚੱਲ ਅੱਜ ਧੁੱਪ ਜੀ ਖਾਣ ਦੇ ਇਹਨਾਂ ਨੂੰ। ਇੱਕ ਇਹਨਾਂ ਦੇ ਲਾਉਣੀ ਸੀ ਚਿੱਚੜਾਂ ਵਾਲੀ ਦਵਾਈ, ਤੇ ਇਹਦੀ ਘੌਲ ਨਾ ਕਰਿਆ ਕਰੋ ਭਰਾ ਆਪਣੇ ਚਿੱਚੜਾਂ ਵਾਲੀ ਦਵਾਈ ਦੀ, ਕਿਉਂਕਿ ਹੁਣ ਥੋੜ੍ਹੇ ਥੋੜ੍ਹੇ ਜਿਹੇ ਆਉਣ ਲੱਗ ਗਏ ਨੇ ਇਹ, ਆਪਣੀ ਕਾਲੀ ਦੇ ਲਾਗੇ ਸੀਗੇ ਵਾਹਵਾ ਨੇ। ਤੇ ਮੈਂ ਦੋ ਕੁ ਦਿਨ ਗੌਲਿਆ ਨਾ, ਮੈਂ ਕਿਹਾ ਚਲੋ ਇੱਕੋ ਲਗਤ ਹੀ ਵੱਧ ਗਏ। ਫਿਰ ਅੱਜ ਉਹ ਉਹਦੇ ਤੁਹਾਨੂੰ ਦਿਖਦੀ ਹੋਣੀ, ਅੱਜ ਖਾਨਾ ਖਾਲੀ ਹੋ ਗਿਆ। ਇਹ ਆਹ ਉਂਗਲੀ ਜੀ ਕਿੱਥੇ ਆ ਗਈ? ਉਹ ਉਹਦੇ ਉੱਥੇ ਪਈ ਹੁੰਦੀ ਆ ਕੰਧ 'ਚ, ਅੱਜ ਡੱਬੀ ਜੀ ਭੁਗਤਾਤੀ ਉਹ। ਤੇ ਕਿਉਂਕਿ ਫਿਰ ਦੁੱਧ ਘਟਣ ਲੱਗ ਜਾਣਗੀਆਂ। ਨਹੀਂ ਬਾਈ, ਚਿੱਚੜਾਂ ਦੀ ਘੋਲ ਨਾ ਕਰਿਓ ਹੁਣ ਬਸ ਆਹ ਦਿਨਾਂ 'ਚ, ਆਪਣੇ ਤਾਂ ਲੱਗਦੇ ਵੀ ਬਾਹਲੇ ਆ। ਤੇ ਬਾਕੀ ਓਕੇ ਆ ਭਰਾ। ਤੇ ਅੱਜ ਦਵਾਈ ਧਰਾਤੀ ਆ ਗਾਂ ਦੇ, ਤੇ ਜਿਹੜੀ ਦੇ ਜੇਰ ਜੇਰ ਪਈ ਸੀਗੀ ਨਵੀਂ ਸੂਈ ਦੇ, ਤੇ ਅੱਜ ਖਾਨ ਆ ਕੇ ਧਰ ਗਿਆ ਜੀ, ਹੋ ਗਿਆ ਡੇਢ ਕੁ ਘੰਟਾ, ਘੰਟਾ ਡੇਢ ਘੰਟਾ ਹੋ ਗਿਆ। ਤੇ ਉਹਦੇ ਨਾਲ ਆਏ ਆ ਵੀ ਹੁਣ ਅੰਦਰੋਂ ਠੀਕ ਹੋ ਜੂਗੀ। ਬਾਕੀ ਉਹਨੇ ਤਾਰਾਂ ਕੱਢ ਕੇ ਦੇਖੀਆਂ ਸੀਗੀਆਂ, ਜ਼ਿਆਦਾ ਨਹੀਂ ਅੰਦਰੋਂ ਖਰਾਬ ਹੈਗੀ, ਬਸ ਮਾੜੀ ਜਿਹੀ ਨਾ ਮਾਤਰ ਹੀ ਆ ਇਨਫੈਕਸ਼ਨ, ਤੇ ਹੋ ਜੂ ਠੀਕ। ਹੁਣ ਆਉਂਦੇ ਬਾਈਏ ਤੇ ਉਹਦੇ ਫੇਰ ਭਰਾਵਾਂਗੇ ਤਿੰਨ ਦਿਨ ਲਗਾਤਾਰ। ਅੱਜ ਤਾਂ ਬਸ ਵੈਸੇ ਇੱਕ ਦਿਨ ਹੀ ਭਰੀ ਆ, ਬਾਕੀ ਓਕੇ ਆ ਜਮਾਂ। ਦਿਖਾਉਂਦੇ ਆ ਤੁਹਾਨੂੰ, ਅੱਜ ਬਾਹਰ ਕੱਢੀਆਂ ਹੋਈਆਂ ਸੀਗੀਆਂ। ਆਹ ਤੇ ਹੁਣ ਇੰਨੇ ਕੁ ਨਾ ਵੀ ਆਏ ਆ ਅੰਦਰ। ਅੱਜ ਧੋਤਾ ਪਹਿਲਾਂ ਤਾਂ, ਜਿੱਥੇ ਉਹ ਸੂਈ ਸੀਗੀ ਨਾ, ਉਹ ਪਰੇ ਨੂੰ ਬਾਥਰੂਮ 'ਚ ਚਲਿਆ ਜਾਂਦਾ ਸੀ ਇੱਧਰ ਨੂੰ, ਤੇ ਆਹ ਦੇ ਤੇ ਉਹ ਪਿੱਲਰ ਜਿਹੇ ਦੇ ਥੱਲੇ ਵੜਦਾ ਸੀ, ਫਿਰ ਉਹਨੂੰ ਸੈੱਟ ਕੀਤਾ। ਤੇ ਆਹ ਸਾਰਾ ਫਿਰ ਧੋਤਾ ਅੱਜ ਮਾਰ ਮਾਰ ਕੇ ਪਾਣੀ। ਇਹਦੇ ਨਾਲ ਐਂ ਹੋ ਜਾਊਗਾ ਵੀ ਜਿੱਦਣ ਦੀ ਸੂਈ ਸੀ ਨਾ, ਜਾਲਿਆਂ ਜਿਹੇ ਤੋਂ ਪੈਰ ਤਿਲਕਦਾ ਸੀਗਾ। ਇਹਨੂੰ ਹੁਣ ਵਿਦਾਇਗੀ ਦੇਵਾਂਗੇ। ਮੈਟ ਹੁਣ ਸੂਣ ਵੇਲੇ ਸਿੱਟਿਆ ਸੀ ਉਹਦੇ ਥੱਲੇ ਬਾਹਰੋਂ ਚੱਕ ਕੇ, ਇਹ ਹੁਣ ਇਹਨੂੰ ਸਿੱਟ ਦਾਂਗੇ ਫੇਰ ਬਾਹਰ, ਕਿਉਂਕਿ ਹੁਣ ਨਵੇਂ ਹੀ ਲਿਆਉਣ ਵਾਲੇ ਨੇ ਭਰਾ ਇਹ। ਬਾਕੀ ਓਕੇ ਆ। ਆਹ ਪੰਪ ਜਿਹਾ ਵਾ, ਸੱਚ ਭਾਈ ਤੁਹਾਨੂੰ ਪੰਪ ਦਿਖਾਉਣਾ ਸੀ ਉਦੋਂ ਮੇਰੇ ਹੱਥ ਦਵਾਈ ਵਾਲੇ, ਪਹਿਲਾਂ ਤਾਂ ਮੈਂ ਵੀਡੀਓ ਬਣਾਉਣ ਲੱਗਿਆ ਸੀ। ਆਹ ਲੀਟਰ ਆਪਾਂ ਪੰਜ ਲੀਟਰ 'ਚ ਮਿਣ ਕੇ ਪਾ ਲਿਆ ਸੀ ਪਾਣੀ, ਹੁੰਦਾ ਤਾਂ ਵੈਸੇ ਪੰਜ ਦਾ ਹੀ ਆ। ਆਹ ਨਾ ਪੰਪ ਦੇ ਥੱਲੇ ਜਿਹੜੀ ਬੋਤਲ ਲੱਗੀ ਹੁੰਦੀ ਆ, ਉਹ ਤਾਂ ਟੁੱਟ ਗਈ, ਉਹਦਾ ਮੜੱਕ ਮੜੁੱਕ ਜਾਂਦੀ ਆ, ਤੇ ਆਪਾਂ ਆਹ ਬੋਤਲ ਲਾ ਲਈ ਸੀਗੀ ਪੰਜ ਲੀਟਰ ਵਾਲੀ। ਇਹ ਇਹ ਵੀ ਜੁਗਾੜ ਵਧੀਆ ਬਾਈ, ਇਹਦੇ ਪੰਪ ਦਾ ਮੂੰਹ ਜਿਹਾ ਉੱਤੇ ਫਸ ਜਾਂਦਾ ਇਹਦੇ ਆਹ ਦੇ, ਆਰਾਮ ਨਾਲ ਇਹ 'ਚ ਪਾ ਕੇ ਦਵਾਈ, ਤੇ ਜੇ ਨਹੀਂ ਹੱਥ ਨਾਲ ਮਾਰਨ ਨੂੰ ਜੀਅ ਕਰਦਾ ਤਾਂ ਇਹਦੇ ਨਾਲ ਮਾਰ ਦਿਆ ਕਰੋ, ਤੇ ਉੱਤੋਂ ਐ ਪ੍ਰੈਸ ਜਿਹਾ ਕਰਕੇ, ਸਭ ਨੂੰ ਪਤਾ ਹੀ ਹੋਣਾ ਇਹ। ਤੇ ਆਪਾਂ ਇਹ ਤਾਂ ਲਾਈ ਸੀ, ਇੱਕ ਤਾਂ ਉਹ ਹੁੰਦੀ ਆ ਲੀਟਰ ਦੋ ਕੁ ਲੀਟਰ ਵਾਲੀ ਬੋਤਲ ਜੀ, ਇਹ ਪੰਜ ਲੀਟਰ ਆ, ਵਧੀਆ ਕੰਮ ਕਰਦੀ ਆ ਇਹ। ਅੱਜ ਇਹਦੇ ਨਾਲ ਹੀ ਪਾਈ ਆ ਸਾਰੀ ਦਵਾਈ। ਤੇ ਬਾਕੀ ਓਕੇ ਆ।
ਕਮੈਂਟਾਂ ਵਾਲੇ ਬਾਈ ਜੀ ਨੇ, ਬਾਈ ਕਹਿੰਦਾ ਵੱਛੀ ਦੂਸਰੇ ਦੂਸਰੇ ਪਾਸੇ ਬੰਨ੍ਹਦੇ। ਇੱਕ ਤਾਂ ਵੀਰੇ ਇੱਥੇ ਇਹ ਚੁੰਘਦੀ ਸੀਗੀ ਭਰਾ, ਬਾਈ ਨੂੰ ਦੱਸਦਾ ਮੈਂ, ਵੀਰ ਨੇ ਪ੍ਰੀਤ ਚਾਹਲ ਨੇ ਕਮੈਂਟ ਕੀਤਾ ਸੀ ਬਾਈ ਨੇ, ਕਹਿੰਦਾ ਬਾਈ ਵੱਛੀ ਦੂਸਰੇ ਪਾਸੇ ਬੰਨ੍ਹਦੇ। ਵੀਰੇ ਇੱਕ ਤਾਂ ਇੱਥੇ ਬੰਨ੍ਹੀ ਹੁੰਦੀ ਆ, ਦੋ ਚੁੰਘ ਗਈ ਦੋ ਕੁ ਵਾਰੀ, ਅਤੇ ਇੱਥੇ ਸੈਂਟਰ 'ਚ ਮੈਂ ਤਾਂ ਬੰਨ੍ਹੀ ਸੀ ਕਿਉਂਕਿ ਉਹ ਬਾਥਰੂਮ ਇੱਧਰ ਨੂੰ ਚਲਿਆ ਜਾਂਦਾ, ਆਹ ਪਿੱਲਰ ਨਾਲ ਖੜ੍ਹੀ ਖੜ੍ਹੀ ਉਹ ਸੈੱਟ ਆ, ਸਾਰੀ ਰਾਤ ਇੱਥੇ ਸੁੱਕੇ 'ਤੇ ਬੈਠੀ ਆ ਉਹ। ਅਤੇ ਨਹੀਂ ਜੇ ਇੱਧਰ ਬੰਨ੍ਹਦੇ ਆ ਤਾਂ ਉਹਨੇ ਉਹ ਕਾਲੀ ਚੁੰਘ ਲਈ ਸੀ ਪਿੱਦੀ, ਤਾਂ ਕਰਕੇ ਉਹਨੂੰ ਉੱਥੇ ਬੰਨ੍ਹਿਆ ਸੀਗਾ। ਇਹ ਚੱਕਰ ਸੀ ਭਰਾ। ਅੱਜ ਮੈਂ ਕਿਹਾ ਇਹਨਾਂ ਨੂੰ ਹੌਂਕਣ ਦੇ ਥੋੜ੍ਹੀਆਂ ਜਿਹੀਆਂ, ਅਤੇ ਅੱਜ ਬੰਨ੍ਹਤੀਆਂ ਬਾਹਰ, ਅੱਜ ਝੱਗੋ ਝੱਗ ਹੋਣ ਦੇ, ਮੈਂ ਕਿਹਾ ਕੁਛ ਨਹੀਂ ਹੁੰਦਾ। ਆਹ ਖੜ੍ਹੀ ਆ ਦੇਖ ਲਓ, ਇਹ ਦਵਾਈ ਭਰਤੀ ਆ ਇਹਦੇ, ਹੁਣ ਪੂਰੀ ਤਮਾ ਲੱਗੀ ਆ ਵੀ ਅੰਦਰ ਜਾਵਾਂ। ਵੱਛੀਆਂ ਪਰੇ ਬੰਨ੍ਹਤੀਆਂ ਸੀਗੀਆਂ, ਮੈਂ ਕਿਹਾ ਚੱਲ ਕੁੱਤਾ ਬਿੱਲਾ ਨਹੀਂ ਆਊ ਇੱਧਰ ਨੂੰ। ਆਹ ਬੈਠੀਆਂ ਨੇ ਉਹ ਵੀ, ਆਹ ਦੇਖ ਲਓ ਵੱਡੀ, ਅਤੇ ਆਹ ਪਈ ਆ ਸੁੱਤੀ, ਹੁਣ ਇਹਨੂੰ ਕੋਈ ਸੁਰਤ ਨਹੀਂ ਹੈਗੀ, ਬੇਹਿਸਾਬੀ ਸੁੱਤੀ ਪਈ ਆ ਇਹਦੇ। ਇਹਦੇ ਵੀ ਵਿੱਚ ਹੀ ਲਾਤੀ ਦਵਾਈ, ਸਾਰੀਆਂ ਦੀ ਮਲਤੀ ਅੱਜ, ਪ੍ਰੈਸ਼ਰ ਜਿਹਾ ਨਾਲ ਸਾਰੀਆਂ ਦੀ ਮਾਰਤੀ। ਸਿੰਗ ਦਾਗਣੇ ਸੀ ਅੱਜ, ਮੈਂ ਖਾਨ ਨੂੰ ਪੁੱਛਿਆ ਸੀਗਾ, ਕਹਿੰਦਾ ਕੱਲ੍ਹ ਨੂੰ ਦਾਗਾਂਗੇ, ਅਤੇ ਮੈਂ ਕਿਹਾ ਚੱਲ ਇਕੱਠੀਆਂ ਦੀ ਦਾਗਦੀ ਯਾਰ, ਉਹਨੂੰ ਵੀ ਭੁਰਾ ਹੋ ਲੈਣ ਦੇ, ਚੱਲ ਇਕੱਠੀਆਂ ਦੀ ਲੱਗ ਜੂ ਹੁਣ। ਫਿਰ ਇੱਕ ਦਿਨ ਉਹ ਧੂਣੀ ਜਿਹੀ ਬਾਲਣੀ ਪੈਂਦੀ ਆ, ਇਲੈਕਟ੍ਰਿਕ ਮੰਗਾਈ ਸੀ ਉਹਨੇ, ਉਹ ਛੋਟੀ ਆ, ਅਤੇ ਚੱਲ ਮੈਂ ਹੁਣ ਇਕੱਠੀਆਂ ਦੀ ਦਾਗ ਦਾਂਗੇ ਫਿਰ ਇੱਕ ਦਿਨ ਕਿਸੇ ਦਿਨ ਦੇਖ ਕੇ। ਲਕੋਰੀ ਵਾਲੀ ਗਾਂ ਬਾਈ ਦੇ ਇੱਕ ਦਾ ਕਮੈਂਟ ਆਇਆ ਸੀਗਾ, ਸੁਖਮਨਪ੍ਰੀਤ ਸਿੰਘ ਵੀਰਾ ਕਹਿੰਦਾ ਲਕੋਰੀ ਵਾਲੀ ਗਾਂ ਦੁੱਧ ਦਿੰਦੀ ਆ। ਨਹੀਂ ਵੀਰੇ, ਆਪਣੀ ਇਹ ਦੁੱਧ ਨਹੀਂ ਦਿੰਦੀ ਹੈਗੀ, ਡਰਾਈ ਕੀਤੀ ਹੋਈ ਆ ਇਹਨੂੰ, ਮਸਟੈਟਸ ਹੋ ਗਈ ਸੀ, ਫੇਰ ਠੀਕ ਹੋ ਗਈ ਸੀਗੀ ਅਤੇ ਦੁਬਾਰੇ ਫੇਰ ਹੋ ਗਈ ਸੀ। ਇੱਦੋਂ ਬਿਹਤਰ ਆ ਮੈਂ ਕਿਹਾ ਯਾਰ ਇਹਦੇ ਨਾਲ ਮੱਥਾ ਮਾਰਨ ਨਾਲੋਂ ਇੱਕ ਤਾਂ ਇਹ ਊਂ ਰਿਪੀਟ ਕਰਦੀ ਆ ਵੀ ਚੱਲ ਇਹਨੂੰ ਡਰਾਈ ਵੀ ਕਰ ਦਿੰਦੇ ਹਾਂ। ਅਤੇ ਜਗਜੀਤ ਸਿੰਘ ਬਾਈ ਵੀਰੇ ਇਹਦੇ ਥਣਾਂ ਬਾਰੇ ਡਿਟੇਲ 'ਚ ਵੀਡੀਓ ਬਣਾਓ, ਹੋਮੋਪੈਥੀ ਨਾਲ ਕਿੰਨਾ ਫਰਕ ਪਿਆ। ਜਗਜੀਤ ਬਾਈ ਮੈਂ ਪਹਿਲੀ ਵੀਡੀਓ 'ਚ ਵੀ ਦੱਸਤਾ ਸੀਗਾ ਵੀ ਥਣ ਇਹਦਾ ਚੱਲ ਪਿਆ ਵਾ ਭਰਾ, ਪ੍ਰੋਪਰ ਖਾਲੀ ਹੁੰਦਾ ਦੂਜੇ ਥਣਾਂ ਦੇ ਬਰੋਬਰ ਹੀ। ਡਿਟੇਲ 'ਚ ਇਹੀ ਦੱਸਣਾ ਸੀ ਤੁਹਾਨੂੰ ਵੀ ਦਵਾਈ ਕੰਮ ਕਰਦੀ ਆ ਭਰਾ, ਜਿਹਨੇ ਦੇਣੀ ਆ ਅਤੇ ਇੱਕ ਮਹੀਨਾ ਪਹਿਲਾਂ ਸ਼ੁਰੂ ਕਰ ਦਿਓ, ਚਾਹੇ ਤਾਂ ਦੋ ਸ਼ੀਸ਼ੀਆਂ ਪਿਆ ਦਿਓ। ਸਾਈਡ ਜ਼ਰੂਰ ਥੋੜ੍ਹੀ ਜਿਹੀ ਹਲਕੀ ਜਿਹੀ ਐਂ ਆ, ਜਾਣੀ ਕਿ ਚਾਹੇ ਕਹਿ ਲਓ ਭਲਾਂ ਕਰਕੇ ਆ, ਅਤੇ ਪਰ ਦਵਾਈ ਪੂਰੀ ਐਨ ਓਕੇ ਕੰਮ ਕਰਦੀ ਆ। ਆਹ ਥਣ ਦੇਖ ਲਓ ਬਰੋਬਰ ਨਹੀਂ ਜਮਾਂ, ਅਤੇ ਖਾਲੀ ਵੀ ਬਰੋਬਰ ਹੀ ਹੁੰਦੇ ਆ ਇਹ। ਪਿਛਲਾ ਥਣ ਸੀਗਾ ਬਹਿਣੀ ਵਾਲਾ, ਓਕੇ ਆ ਵੀਰੇ ਜਮਾਂ ਰਿਪੋਰਟ ਦੀ। ਦਵਾਈ ਕੋਈ ਵੀ ਭਰਾ ਦੇ ਸਕਦਾ, ਨਿਸ਼ਚਿੰਤ ਹੋ ਕੇ ਦੇ ਦਿਓ, ਇੱਕ ਮਹੀਨਾ ਪਹਿਲਾਂ ਸ਼ੁਰੂ ਕਰ ਦਿਓ ਪਰ। ਅਤੇ ਲਕੋਰੀ ਵਾਲੀ ਗਾਂ ਦਾ ਕੀ ਚੱਲ ਰਿਹਾ? ਸੁਖਚੈਨ ਤੱਗੜ ਬਾਈ ਕਹਿੰਦਾ ਬਾਈ ਕੁਛ ਨਹੀਂ ਚੱਲ ਰਿਹਾ, ਇਹਨੂੰ ਤਾਂ ਬਸ ਹੱਥ ਹੀ ਜੋੜੇ ਹੋਏ ਆ ਭਰਾਵਾ, ਇਹ ਰਿਪੀਟ ਮਾਰੀ ਜਾਂਦੀ ਆ ਅਤੇ ਆਪਾਂ ਟੀਕਾ ਰਖਾਇਆ ਹੀ ਨਹੀਂ ਕਦੇ ਇਹਦੇ। ਮੈਂ ਕਿਹਾ ਤੂੰ ਹੁਣ ਐਸ਼ ਕਰ, ਇਹਨੂੰ ਰਿਟਾਇਰਮੈਂਟ ਦਿੱਤੀ ਹੋਈ ਆ ਵੀ ਬਹਿ ਕੇ ਖਾ ਲਾ ਤੂੰ ਜਿੰਨਾ ਟਾਈਮ ਖਾਣਾ ਤੇਰੇ ਹੈਗਾ ਕਰਮਾਂ 'ਚ।
ਅਤੇ ਪ੍ਰੀਤ ਕੌਰ ਬੀ ਏ, ਵੀਰ ਨਿਲ ਜਾਂ ਡਿਵਾਰਮਿੰਗ ਦੀ ਡੋਜ਼ ਕਿੰਨੀ ਹੁੰਦੀ ਹੈ ਵੱਡੇ ਪਸ਼ੂਆਂ ਨੂੰ? ਸੌ ਗ੍ਰਾਮ ਦੇ ਸੌ ਐਮ ਐਲ ਦੇ ਸਕਦੇ ਹਾਂ ਜੀ ਵੱਡੇ ਪਸ਼ੂਆਂ ਨੂੰ। ਤੁਸੀਂ ਜਿਵੇਂ ਮਰਜ਼ੀ, ਮੈਂ ਚਾਹੇ ਤਾਂ ਇੱਕ ਸ਼ੀਸ਼ੀ ਲੈ ਆਓ ਸੌ ਐਮ ਐਲ ਵਾਲੀ, ਉਹ ਮਹਿੰਗੀ ਪੈਂਦੀ ਹੈ, ਜੇ ਲੀਟਰ ਵਾਲੀ ਲਿਆਉਂਗੇ ਸਸਤੀ ਪੈ ਜਾਂਦੀ ਆ ਉਹ। ਅਤੇ ਆਰਾਮ ਨਾਲ ਉਹ 'ਚੋਂ ਸੌ ਐਮ ਐਲ ਚਾਹੇ ਪੰਜਾਹ ਪੰਜਾਹ ਐਮ ਐਲ ਵਾਲੀ ਸਰਿੰਜ ਦੋ ਵਾਰੀ ਭਰ ਕੇ ਪਾ ਦਿਓ ਮੂੰਹ 'ਚ ਅਤੇ ਤੁਸੀਂ ਦੇ ਸਕਦੇ ਹੋ। ਅਤੇ ਸੌ ਐਮ ਐਲ ਵੱਡੇ ਪਸ਼ੂ ਦੀ ਡੋਜ਼ ਆ। ਜਿਵੇਂ ਆਪਣੀਆਂ ਵੱਛੀਆਂ ਨੇ ਉਹਨੂੰ ਭਾਰ ਦੇ ਹਿਸਾਬ ਨਾਲ ਤੱਕ ਜੀ ਨਾਲ ਦੇ ਦਿਆ ਕਰੋ ਦਸ ਕੁ ਐਮ ਐਲ, ਕਹਿਣ ਦਾ ਭਾਵ ਹੈ ਨਾ, ਉਹ ਹਿਸਾਬ ਨਾਲ ਦੇਤੀ। ਜੇ ਛੋਟੀ ਸ਼ੀਸ਼ੀ ਸੌ ਐਮ ਐਲ ਦੀ ਵੀ ਆਉਂਦੀ ਆ, ਉਹ ਭਾਵੇਂ ਸਿੱਧੀ ਸ਼ੀਸ਼ੀ ਵੀ ਮਾਰੋ ਵੱਡੇ ਪਸ਼ੂ ਦੇ। ਗੁੜ ਜ਼ਰੂਰ ਦੇ ਦਿਓ ਅੱਧਾ ਘੰਟਾ ਪਹਿਲਾਂ, ਉਦੋਂ ਬਾਅਦ ਕਰਿਓ। ਅਤੇ ਭੁੱਖੇ ਢਿੱਡ ਹੋਵੇ ਪਸ਼ੂ, ਚਾਹੇ ਸ਼ਾਮ ਦੇ ਪੱਠਿਆਂ ਤੋਂ ਪਹਿਲਾਂ ਚਾਹੇ ਸਵੇਰ ਦੇ ਪੱਠਿਆਂ ਤੋਂ ਪਹਿਲਾਂ, ਠੀਕ ਆ ਜੀ। ਅਤੇ ਹਰਪ੍ਰੀਤ ਢਿੱਲੋਂ ਬਾਈ ਕਹਿੰਦਾ, ਬਾਈ ਮੇਰੀ ਇੱਕ ਗਾਂ ਬਾਰ-ਬਾਰ ਰੋਜ਼ ਡਿਸਚਾਰਜ ਕਰਦੀ ਆ, ਦਵਾਈ ਵੀ ਰਖਵਾਤੀ, ਪਲੀਜ਼ ਦੱਸੋ ਕੋਈ। ਵੀਰੇ ਆਪਣੇ ਵਾਲੀ ਤਾਂ ਆਪ ਆ ਖੜ੍ਹੀ ਆ, ਤੈਨੂੰ ਕੀ ਦੱਸੀਏ ਹੈ ਨਾ। ਐਵੇਂ ਮੈਂ ਹਰੇਕ ਵਾਰੀ ਇਹ ਹਰੇਕ ਕਮੈਂਟ ਦਾ ਜਵਾਬ ਦੇਈ ਜਾਵਾਂ, ਜਿਹੜੇ 'ਚ ਆਪਣੇ ਵੱਸ ਦੇ ਵੀ ਹੈ ਨਹੀਂ ਬਾਈ, ਉਹ ਆਪਣੇ ਕੋਲੇ ਜਵਾਬ ਨਹੀਂ ਹੁੰਦਾ ਉਹਨਾਂ ਦਾ, ਕਿਉਂਕਿ ਆਪਣੇ ਕੋਲ ਤਾਂ ਆਪ ਆ ਖੜ੍ਹੀ ਆ, ਰਿਪੀਟ ਮਾਰਦੀ ਆ। ਉਹ ਵੀਰੇ ਲਕੋਰੀਆ ਟਾਈਪ ਬਣ ਜਾਂਦਾ ਯਾਰ, ਤਾਰਾਂ ਬੱਚੇਦਾਨੀ ਦਾ ਮੂੰਹ ਖੁੱਲ੍ਹਾ ਹੀ ਰਹਿੰਦਾ, ਤਾਂ ਹੀ ਉਹ ਕਨਸੀਵ ਨਹੀਂ ਕਰਦੀਆਂ। ਅਤੇ ਇਹਦਾ ਹੁਣ ਹੱਲ ਤਾਂ ਮੈਨੂੰ ਨਹੀਂ ਲੱਭਿਆ ਬਾਈ ਅੱਜ ਤਾਈਂ ਹੈ ਨਾ, ਇਹ ਚੱਕਰ ਆ ਵੀ ਹੁਣ ਮੈਂ ਕੀ ਦੱਸਾਂ। ਬਿੰਦਰ ਗਿੱਲ, ਫੀਡ ਤੀਹ ਨੰਬਰ ਪਾਉਂਦੇ ਹੋ ਜਾਂ ਆਪਣੀ ਬਣਾ ਕੇ? ਵੀਰੇ ਅਸੀਸ ਤੀਹ ਨੰਬਰ ਹੀ ਚੱਲਦੀ ਹੈ ਜੀ ਇਸ ਟਾਈਮ ਤਾਂ, ਅਤੇ ਉਹੀ ਪੈ ਰਹੀ ਆ। ਅਤੇ ਗੁਰਬੀਰ ਸਿੰਘ ਬਾਈ ਕਹਿੰਦਾ ਬਈ ਵੀਰ ਜੀ ਮੇਰੀ ਕਾਫ ਇੱਕ ਮਹੀਨੇ ਪੰਦਰਾਂ ਦਿਨ ਦੀ ਆ, ਮੈਂ ਮਿਲਕ ਦੋਨੋਂ ਟਾਈਮ ਦਾ ਤਿੰਨ ਕਿੱਲੋ ਪਿਆਉਣਾ ਅਤੇ ਕਾਫ ਸਟਾਰਟਰ ਘੱਟ ਖਾਂਦੀ ਆ, ਮੁੱਠੀ ਕੁ ਮਸਾਂ। ਵੀਰੇ ਉਹਨੂੰ ਕਾਫ ਨੂੰ ਕੀ ਕਰਨਾ ਤੁਸੀਂ, ਉਹ ਲੈ ਆਓ ਭੁੱਖ ਵਾਲੀ ਦਵਾਈ, ਚਾਹੇ ਤਾਂ ਉਹ ਹੀ ਲੈ ਆਓ ਕਾਰਗਲ ਦੀ ਲਿਵੋਫਰੋਲ। ਉਹ 'ਚੋਂ ਜਿਵੇਂ ਕਿੰਨੇ ਟਾਈਮ ਦੀ ਆ ਤੁਹਾਡੀ ਉਹ ਕਾਫ? ਇੱਕ ਮਹੀਨੇ ਪੰਦਰਾਂ ਦਿਨ ਦੀ ਆ, ਪੰਜ ਐਮ ਐਲ ਬਾਈ ਦੇਤੀ ਸਿਰੰਜ ਨਾਲ, ਮੂੰਹ 'ਚ ਰੱਖਤੀ ਬਸ ਪੰਜ ਐਮ ਐਲ, ਉਹਦੇ ਨਾਲ ਉਹਦੀ ਭੁੱਖ ਖੁੱਲ੍ਹ ਜੂਗੀ ਅਤੇ ਐਨ ਵਧੀਆ ਹੋ ਜੂਗੀ ਓਕੇ। ਤੁਸੀਂ ਅੱਧੇ ਲੀਟਰ ਵਾਲੀ ਲੈ ਆਓ, ਬਹੁਤ ਆ, ਕਿਸੇ ਵੱਡੇ ਨੂੰ ਪਿਆ ਦਿਓ ਜੇ ਬਚ ਗਈ। ਅੱਬਲ ਤਾਂ ਉਹਨੇ ਦੋ ਕੁ ਸਰਿੰਜਾਂ ਹੀ ਪੀਣੀਆਂ, ਦਸ ਕੁ ਐਮ ਐਲ ਨਾਲ ਹੀ ਉਹਦਾ ਮਿਹਦਾ ਕੰਮ ਕਰਨ ਲੱਗ ਜਾਣਾ, ਠੀਕ ਆ ਜੀ। ਅਤੇ ਆਪਣਾ ਮਨੀ ਘੁੰਮਣ ਬਾਈ ਕਹਿੰਦਾ, ਵੀਰੇ ਪਹਿਲੀ ਵੀਡੀਓ 'ਚ ਵੀ ਪੁੱਛਿਆ ਸੀ ਵੀ ਕਾਲੀ ਦੇ ਇੰਨਾ ਲੇਟ ਟੀਕਾ ਕਿਉਂ ਭਰਵਾਇਆ, ਏ ਆਈ ਕਰਵਾਈ ਆ ਲੇਟ। ਬਾਈ ਲੇਟ ਦੀ ਗੱਲ ਨਹੀਂ ਹੈਗੀ, ਕਾਲੀ ਲੇਟ ਬੋਲੀ ਸੀ ਐਤਕੀ, ਕਿਉਂਕਿ ਇਹ ਬਿਮਾਰ ਹੋ ਗਈ ਸੀ ਸੂਣ ਸਾਰ, ਇਹਨੇ ਵਜਨ ਜਿਹਾ ਤੋੜ ਲਿਆ ਅਤੇ ਇਹਨੇ ਹੀਟ ਹੀ ਲੇਟ ਕੱਢੀ ਸੀਗੀ। ਬਾਕੀ ਬਈ ਆਪਣਾ ਦੁੱਧ ਘਰਾਂ 'ਚ ਜੇ ਆਪਣਾ ਫਿਰ ਇਕੱਠੀਆਂ ਇੱਕੋ ਵਾਰ ਕਰਦੇ ਹਾਂ, ਐਤਕੀ ਮੈਨੂੰ ਸ਼ਿਕਾਇਤ ਜਿਹੀ ਆਈ ਆ ਥੋੜ੍ਹੀ ਜਿਹੀ ਵੀ ਦੁੱਧ ਪਤਲਾ ਵਾ, ਕਿਉਂਕਿ ਸਾਰੀਆਂ ਆਪਣੀਆਂ ਦੋਨੇ ਵੱਡੀਆਂ ਇੱਕੋ ਦਿਨ ਇੱਕੋ ਵਾਰੀ ਸੂਈਆਂ ਮਹੀਨੇ ਦੇ ਫਰਕ ਨਾਲ ਹੀ, ਅਤੇ ਸੱਜਰਾਂ ਦਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਫੈਟ ਲੋ ਆ ਜਾਂਦੀ ਹੁੰਦੀ ਆ, ਅਤੇ ਉਹਦੇ ਕਰਕੇ ਮੈਂ ਐਤਕੀ ਰਿਸਕ ਜਿਹਾ ਨਹੀਂ ਲਿਆ, ਮੈਂ ਕਿਹਾ ਅੱਕੜ ਪਿੱਛੜ ਸੂ ਪੈਣਗੀਆਂ, ਤਾਂ ਕਰਕੇ ਕਾਲੀ ਦੀ ਆਈ ਥੋੜ੍ਹੀ ਜਿਹੀ ਲੇਟ ਕਰਾਤੀ ਵੀ ਚੱਲ ਪਹਿਲਾਂ ਇਹ ਸੂਪੂਗੀ, ਦੋ ਤਿੰਨ ਮਹੀਨੇ ਬਾਅਦ ਉਹ ਸੂਪੂ, ਨਾਲੇ ਥੋੜ੍ਹੀ ਜਿਹੀਆਂ ਤੋਕੜ ਹੋ ਜਾਣਗੀਆਂ, ਦੁੱਧ ਗਾੜਾ ਹੋ ਜਾਊਗਾ ਥੋੜ੍ਹਾ ਜਿਹਾ। ਇਹ ਚੱਕਰ 'ਚ ਬਾਈ ਆਪਾਂ ਲੇਟ ਕਰਾਈ ਸੀ ਏ ਆਈ। ਅਤੇ ਰੋਹਿਤ ਚੌਧਰੀ, ਬਾਈ ਜੀ ਮੇਰੀ ਇੱਕ ਕਾਓ ਬਾਰ-ਬਾਰ ਰਿਪੀਟ ਕਰ ਰਹੀ ਹੈ, ਪੂਰਾ ਇੱਕ ਸਾਲ ਹੋ ਗਿਆ ਬੱਚਾ ਦਿੱਤੇ ਨੂੰ, ਦਵਾਈ ਵੀ ਰਖਵਾਈ ਇਨਫੈਕਸ਼ਨ ਵਾਲੀ, ਬਾਈ ਜੀ ਆਈਡੀਆ ਪ੍ਰੈਗਨੈਂਟ ਕਰਨ ਦਾ ਦੱਸੋ। ਵੀਰੇ ਸੀ ਆਰ ਐਸ ਪਾਓ ਤੁਸੀਂ ਪਾਊਡਰ ਜੇ ਪਾਉਣਾ ਵਾ, ਉਹੀ ਆਈਡੀਆ ਆਪਣੇ ਕੋਲ ਤਾਂ ਆਪਣੇ ਕੋਲ ਤਾਂ ਰਿਪੀਟਰ ਇੱਕ ਆਹ ਖੜ੍ਹੀ ਆ, ਅਤੇ ਇਹ ਵੀ ਲਕੋਰੀਏ ਕਰਕੇ ਰਿਪੀਟ ਕਰਦੀ ਆ, ਦੂਜੇ ਲੋਟ ਤਾਂ ਨਹੀਂ। ਤੁਸੀਂ ਸੀ ਆਰ ਐਸ ਪਾਊਡਰ ਪਾਓ ਸੌ ਗ੍ਰਾਮ ਡੇਲੀ ਦਾ, ਅਤੇ ਉਹਦੇ ਨਾਲ ਬਾਈ ਉਹ ਠੀਕ ਹੋ ਜਾਣੀ ਆ, ਕੋਈ ਚੱਕਰ ਨਹੀਂ ਹੈਗਾ। ਜੇ ਪਾਊਡਰ ਨਹੀਂ ਪਾਉਂਦੇ ਆਪਾਂ ਹੈ ਨਾ, ਲਕੋਰੀਆ ਵੀ ਨਹੀਂ ਹੈਗਾ, ਫਿਰ ਬਾਈ ਆਪਣੀ ਗਲਤੀ ਆ। ਪਾਊਡਰ ਪਾਓ ਉਹਨੂੰ ਸੌ ਗ੍ਰਾਮ ਭਰਾ ਆਪਣੇ, ਅਤੇ ਰਹੂਗੀ ਰਹੂਗੀ ਜ਼ਰੂਰ। ਠੀਕ ਆ ਜੀ, ਬਾਕੀ ਠੀਕ ਆ, ਬੈਠੀਆਂ ਨੇ ਹੁਣ ਇਹ। ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਅਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਭਰਾ ਫਿਰ।